ਪੰਜਾਬ ਹੈ, ਮੈਂ ਖਨੌਰੀ ਦੀ ਗੱਲ ਨਹੀਂ ਕਰਦਾ, ਮੈਂ ਹਰਿਆਣੇ ਦੀ ਗੱਲ ਨਹੀਂ ਕਰਦਾ। ਕਿਹੜੀ ਕਰਤੂਤ ਤੇ ਉਤਰੀ ਹੋਈ ਹੈ ਪੰਜਾਬ ਸਰਕਾਰ, ਪੰਜਾਬ ਦਾ ਪ੍ਰਸ਼ਾਸਨ? ਆ ਜਾਓ, ਮੈਂ ਦਿਖਾਵਾਂ ਤੁਹਾਨੂੰ। ਇਹ ਕੱਲਾ ਖਨੌਰੀ ਦੇ ਬਾਰਡਰ ਤੇ ਨਹੀਂ ਲੱਗਿਆ, ਇਹ ਪਿੰਡ ਪਿੰਡ ਲੱਗੂਗਾ। ਦੇਖੋ ਆਹ ਬਣਵਾਇਆ ਹੋਇਆ ਇਹਨਾਂ ਦਾ। ਇਹ ਤੁਹਾਡੀਆਂ ਸੜਕਾਂ ਤੇ, ਤੁਹਾਡੇ ਘਰੇ, ਤੁਹਾਡੇ ਘਰਾਂ ਚ ਆਹ ਲਾਉਣਗੇ ਬਾਈ ਇਹ। ਜੇ ਲੋਕੋ ਤੁਸੀਂ ਘਰਾਂ ਚੋਂ ਨਾ ਨਿਕਲੇ, ਤੁਸੀਂ ਦਿੱਲੀ ਦੀਆਂ ਗੱਲਾਂ ਛੱਡੋ, ਹਰਿਆਣੇ ਦੀ ਗੱਲ ਛੱਡੋ, ਆਹ ਲੱਗਣਗੇ ਆਹ ਪਿੰਡਾਂ 'ਚ, ਪਿੰਡਾਂ ਦੀਆਂ ਸੜਕਾਂ ਤੇ ਲਾਉਣ ਵਾਸਤੇ, ਰੋੜ ਕੇ ਤੁਹਾਡੇ ਅੱਗੇ ਕਰਨ ਵਾਸਤੇ ਲਿਆਂਦਾ ਹੋਇਆ ਆ। ਇਹ ਭਗਵੰਤ ਮਾਨ ਦੀ ਸਰਕਾਰ ਆ, ਇੱਥੇ ਦੀ ਪੰਜਾਬ ਪੁਲਿਸ, ਇਹ ਖੰਨੇ ਹੋਰਾਂ ਕਰਕੇ ਬਣਾਏ ਨੇ ਬਾਈ। ਨਿਕਲਣਾ ਪਊਗਾ ਘਰਾਂ ਚੋਂ ਵੱਡੇ ਪੱਧਰ ਤੇ, ਕੱਲੇ ਕੱਲੇ ਬੰਦੇ ਨੂੰ ਵੱਡੇ ਪੱਧਰ ਤੇ ਵਿਰੋਧ ਕਰਨਾ ਪਊਗਾ ਲੋਕੋ। ਆ ਤੁਹਾਡੇ ਵਾਸਤੇ ਪਿੰਡਾਂ 'ਚ ਰੋੜ ਕੇ ਤੁਹਾਡੇ ਮੂਹਰੇ ਕਰਨ ਵਾਸਤੇ ਲਿਆਂਦੇ ਪੰਜਾਬ ਪੁਲਿਸ ਨੇ। ਆ ਆ ਗੱਡੀ ਸਾਡੇ ਕੋਲ ਦੀ ਲੰਘੀ ਜਾਂਦੀ, ਅੱਜ ਖੰਨੇ ਦਾ ਵਿਰੋਧ ਕਰਿਆ, ਅੱਜੇ ਬਣਵਾ ਕੇ ਲੈ ਕੇ ਆਏ ਨੇ ਹੁਣੀ ਤਾਜ਼ਾ। ਆ ਵੈਲਡਿੰਗ ਤੱਤਾ ਪਿਆ ਹਜੇ।
ਇਹ ਪ੍ਰਧਾਨ ਜੀ, ਸੈਂਟਰ ਦੀ ਸਰਕਾਰ ਦੀ ਚਾ
ਸੈਂਟਰ ਦੀ ਸਰਕਾਰ ਦੀ ਨਹੀਂ ਕੋਈ, ਇਹ ਪੰਜਾਬ ਸਰਕਾਰ ਚੋਣ ਕਮਿਸ਼ਨਰ ਦੇ ਕਹਿਣ ਤੇ ਜੋ ਗੱਲਾਂ ਕਰਦੇ ਨੇ ਵੀ ਸਾਡਾ ਡੈਮੋਕ੍ਰੇਟ ਆਹ ਗ੍ਰਾਮ ਆ, ਤੁਹਾਨੂੰ ਡੈਮੋਕ੍ਰੇਟ ਤਰੀਕਾ ਜਿਹੜਾ ਕਾਨੂੰਨ ਆ ਤਾਂ ਨਹੀਂ ਬਾਈ ਕਹਿੰਦਾ।
ਇਹ ਉਸੇ ਰਾਹ ਤੇ ਚੱਲ ਰਹੇ ਨੇ, ਮਤਲਬ ਕਿ ਸੈਂਟਰ ਜਿਹੜੀ ਸੈਂਟਰ ਦੀ ਸਰਕਾਰ
ਸਰਕਾਰ ਦੇ ਰਾਹ ਤੇ ਨਹੀਂ ਬਾਈ ਹੈਗੇ। ਰਾਹ ਤੇ ਕੌਣ ਕਹਿੰਦਾ? ਉਹੀ ਹੈ, ਤੁਹਾਡਾ ਭੁਲੇਖਾ ਹੋ ਸਕਦਾ ਹੈ, ਉਹੀ ਹੈ। ਉਹ- ਉਹਨੇ ਤਾਂ ਉਹਨੇ ਰੋਡ ਨਾਲੇ ਨਹੀਂ ਬਣਾਏ, ਇਹਨਾਂ ਨੇ ਰੋਡ ਨਾਲੇ ਬਣਾਏ ਨੇ। ਇਹਦੇ ਆਹ ਬਣਾ ਕੇ ਲਏ ਨੇ ਅਸੀਂ ਗੱਡੀ ਮੈਂ ਦੇਖੀ ਹੈ, ਪੰਜਾਬ ਦਾ ਪੁਲਿਸ ਦਾ ਅਧਿਕਾਰੀ ਬੈਠਿਆ ਦੇਖੋ, ਇਹ ਧਿਆਨ ਦੇ।
ਗੱਡੀ ਕਰ। ਗੱਡੀ ਕਰ।